ਚਿੱਠੀ ਦੇਣੀ ਰਾਣਾ ਸਾਹਿਬ ਨੇ, ਜੇ ਕੋਈ ਮੁਸ਼ਕਲਾਂ ਆਈਆਂ ਦੱਸ ਦਿਓ, ਟ੍ਰੇਨ ਦਾ ਹੀ ਤਾਂ ਤੇ ਵੋਟ ਪਾਣੀ ਹੈ ਰਾਣਾ ਸੋਢੀ। ਨੌਜਵਾਨ ਸਾਥੀਓ, ਇਹ ਰਾਣਾ ਗੁਰਮੀਤ ਸਿੰਘ ਸੋਢੀ ਜੀ ਦੇ ਬੇਟੀ ਨੇ, ਬੀਜੇਪੀ ਤੋਂ ਇਲੈਕਸ਼ਨ ਲੜ ਰਹੇ ਨੇ ਲੋਕ ਸਭਾ ਦਾ, ਤੇ ਤੁਹਾਨੂੰ ਮਿਲਣ ਆਏ ਨੇ ਤੇ ਟ੍ਰੇਨ ਦਾ ਸਫ਼ਰ ਕਰਨ ਆਏ ਨੇ ਸਪੈਸ਼ਲ ਦੀ।
ਸਤਿ ਸ਼੍ਰੀ
ਆਹ ਜਿਹੜੀਆਂ ਤਾਰਾਂ ਪੈ ਰਹੀਆਂ ਨੇ ਤੇ ਟ੍ਰੇਨਾਂ ਚਲਾਉਣੀਆਂ ਦੋ ਤਿੰਨ ਵੱਡੀਆਂ ਹੁਣ, ਤਾਂ ਕਿ ਤੁਹਾਨੂੰ ਸੁਵਿਧਾ ਮਿਲ ਸਕੇ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਸਤਿ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਮਾਤਾ ਜੀ, ਇਹ ਰਾਣੇ ਸੋਢੀ ਦੀ ਕੁੜੀ ਏ ਤੇ ਧਿਆਨ ਰੱਖਣਾ ਇੱਕ ਤਰੀਕ ਨੂੰ ਸਾਰਿਆਂ ਨੇ।
ਚਲੋ, thank you ਜੀ, thank you. ਸਤਿ
ਕੀ ਪਿੱਛੇ
ਆ ਮੈਂ ਮਿਲ ਲਿਆ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਾਥੀਓ, ਇਹ ਰਾਣਾ ਗੁਰਮੀਤ ਸਿੰਘ ਸੋਢੀ ਜੀ ਦੀ ਬੇਟੀ ਏ, ਇਹ ਤੁਹਾਨੂੰ ਮਾਤਾ ਜੀ ਮਿਲਣ ਆਈ ਏ, ਟ੍ਰੇਨ ਦਾ ਸਫ਼ਰ ਕਰਨ ਆਈ ਏ।
ਸਤਿ
ਇਹਨਾਂ ਦੇ ਪਿਤਾ ਜੀ ਇਲੈਕਸ਼ਨ ਲੜ ਰਹੇ ਨੇ ਬੀਜੇਪੀ ਦੇ ਚੋਣ ਨਿਸ਼ਾਨ ਫੁੱਲ ਤੋਂ, ਤੇ ਇੱਕ ਤਰੀਕ ਨੂੰ ਆਸ਼ੀਰਵਾਦ ਦੇਣਾ, ਤੁਸੀਂ ਵੋਟਾਂ ਪਾਣੀਆਂ ਇਹਨਾਂ ਨੂੰ।
ਤੇ ਉਹ ਬਟਨ ਦਬਾਣਾ ਹੈ ਤੁਸੀਂ, ਠੀਕ ਹੈ? ਹਾਂਜੀ,
ਬਾਈ ਜੀ, ਕਿੱਥੋਂ ਰਹਿਣ ਵਾਲੇ ਹੋ? ਫਾਜ਼ਿਲਕਾ ਤੋਂ। ਤੇ ਰਾਣਾ ਗੁਰਮੀਤ ਸਿੰਘ ਸੋਢੀ ਜੀ ਦੀ ਬੇਟੀ ਨੇ ਤੁਹਾਨੂੰ ਮਿਲਣ ਆਏ ਨੇ, ਸਪੈਸ਼ਲ ਟ੍ਰੇਨ ਦਾ ਸਫ਼ਰ ਕਰਨ ਆਏ ਨੇ, ਤਾਂ ਕਿ ਤਾਰਾਂ ਤੂਰਾਂ ਪੈ ਰਹੀਆਂ ਨੇ, ਟ੍ਰੇਨਾਂ ਵੱਡੀਆਂ ਚੱਲੀਆਂ। ਅਸਲੀਅਤ ਸੋਢੀ ਸਾਹਿਬ ਰੇਲ ਮਿਨਿਸਟਰ ਬਣਨ ਦੇ ਚਾਂਸ ਨੇ, ਤਾਂ ਕਰਕੇ ਇਹਨਾਂ ਨੇ ਵੇਖਣ ਆਏ ਨੇ, ਤੇ ਤੁਸੀਂ ਇੱਕ ਤਰੀਕ ਨੂੰ ਸਾਰਿਆਂ ਭਰਾਵਾਂ ਨੇ ਸਾਥ ਦੇਣਾ, ਠੀਕ? Thank you.
ਆ ਜਾਓ ਅੱਗੇ ਜੀ।
ਗੁਰਮੀਤ ਸਿੰਘ ਸੋਢੀ ਜੀ ਦੀ ਲੜਕੀ ਇਲੈਕਸ਼ਨ ਲੜ ਰਹੇ ਨੇ, ਉੱਥੇ ਆਏ ਹੋਣਗੇ ਤੁਹਾਡੇ, ਤੁਸੀਂ ਵੇਖਿਆ ਹੋਏਗਾ ਰਾਣਾ ਗੁਰਮੀਤ ਸਿੰਘ ਸੋਢੀ ਨੂੰ। ਇੱਕ ਤਰੀਕ ਨੂੰ ਫੁੱਲ ਦੇ ਨਿਸ਼ਾਨ ਤੇ ਇਲੈਕਸ਼ਨ ਲੜ ਰਹੇ ਨੇ ਬੀਜੇਪੀ ਵੱਲੋਂ, ਤੇ ਤੁਸੀਂ ਆਸ਼ੀਰਵਾਦ ਦੇਣਾ, ਤੁਹਾਡੇ ਕੋਲ ਆਏ ਨੇ।
ਠੀਕ ਹੈ, thank you.
ਸਫ਼ਰ ਕਰਨ ਆਈ ਸਪੈਸ਼ਲ, ਤਾਰਾਂ ਪੈਂਦੀਆਂ ਪਈਆਂ ਨੇ ਆ ਉੱਤੇ, ਬਿਜਲੀ ਵਾਲੀ ਟ੍ਰੇਨ ਚੱਲਣੀ ਇੱਥੇ ਹੁਣ ਬੜੀ ਵਧੀਆ, ਤੇ ਤੁਸੀਂ ਸਾਰਿਆਂ ਭਰਾਵਾਂ ਨੇ ਸਾਥ ਦੇਣਾ ਤਾਂ ਕਿ ਆਪਾਂ ਸੁਵਿਧਾ ਲੈ ਸਕੀਏ। ਮਿਹਰਬਾਨੀ।
ਕੀ ਹਾਲ ਹੈ ਜੀ?
ਬੀਬੀ ਜੀ, ਇਹ ਰਾਣਾ ਗੁਰਮੀਤ ਸਿੰਘ ਸੋਢੀ ਦੇ ਲੜਕੀ ਨੇ, ਉਹ ਇਲੈਕਸ਼ਨ ਲੜ ਰਹੇ ਨੇ ਬੀਜੇਪੀ ਦੇ ਫੁੱਲ ਦੇ ਨਿਸ਼ਾਨ ਤੇ।
ਸਤਿ ਸ਼੍ਰੀ ਅਕਾਲ।
ਕਿੱਥੋਂ ਦੇ ਰਹਿਣ ਵਾਲੇ ਹੋ? ਲੁਬਾਏ ਤੋਂ। ਤੇ ਰਾਣਾ ਸੋਢੀ ਨਾ ਵਧੀਆ ਇਨਸਾਨ ਏ। ਆਹ ਤਾਰਾਂ ਪੈਂਦੀਆਂ ਪਈਆਂ ਨੇ ਇੱਥੇ, ਨਵੀਆਂ ਰੇਲਾਂ ਚੱਲੀਆਂ ਆਪਣੇ ਅਬੋਹਰ ਤੋਂ, ਤਾਂ ਕਿ ਤੁਸੀਂ ਜੇ ਮੰਨ ਲਓ ਦਿੱਲੀ, ਲੁਧਿਆਣੇ ਕਿਤੇ ਜਾਣਾ ਹੋਵੇ ਤੇ ਵਧੀਆ ਟ੍ਰੇਨ ਤੇ ਆਪਾਂ ਸਫ਼ਰ ਕਰ ਸਕੀਏ। ਜਿਵੇਂ ਇਹਦੇ 'ਚ ਰਸ਼ ਹੁੰਦਾ ਹੈ, ਚੰਗੀ ਟ੍ਰੇਨ ਲੱਗੇਗੀ, ਰਸ਼ ਘੱਟ ਹੋਏਗਾ, ਉਹਦੇ ਨਾਲ ਤੁਹਾਨੂੰ ਸੁਵਿਧਾ ਮਿਲੇਗੀ। ਇੱਕ ਤਰੀਕ ਨੂੰ ਇੱਕ ਤਰੀਕ ਨੂੰ ਫੁੱਲ ਦੇ ਨਿਸ਼ਾਨ ਤੇ ਮੋਹਰਾਂ ਲਾਉਣੀਆਂ।
ਹੂੰ
ਬਾਈ ਜੀ, ਮਾੜਾ ਜਿਹਾ ਧਿਆਨ ਰੱਖਣਾ।
ਮੋਹਰਾਂ ਲਗਾਨ, ਠੀਕ ਹੈ।
ਕੀ ਹਾਲ ਬਾਈ?
ਸਤਿ ਸ਼੍ਰੀ ਅਕਾਲ।
ਪਤਾ ਹੀ ਹੈ ਜਿਵੇਂ ਇਲੈਕਸ਼ਨ ਲੜ ਰਹੇ ਸੋਢੀ ਸਾਹਿਬ, ਇੱਕ ਤਰੀਕ ਨੂੰ ਸ਼ਨੀਵਾਰ ਵਾਲੇ ਦਿਨ ਫੁੱਲ ਦੇ ਨਿਸ਼ਾਨ ਤੇ ਕਿਰਪਾ ਕਰਕੇ ਤੇ ਤੁਸੀਂ। ਬਾਪੂ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਬਾਪੂ ਜੀ, ਇਹ ਰਾਣਾ ਗੁਰਮੀਤ ਸਿੰਘ ਸੋਢੀ ਦੀ ਲੜਕੀ ਹੈ, ਉਹ ਇਲੈਕਸ਼ਨ ਲੜ ਰਹੇ ਨੇ ਪਾਰਲੀਮੈਂਟ ਫਿਰੋਜ਼ਪੁਰ ਤੋਂ। ਕਿੱਥੋਂ ਦੇ ਰਹਿਣ ਵਾਲੇ ਹੋ?
ਹੂੰ
ਕਿੱਥੋਂ ਦੇ ਰਹਿਣ ਵਾਲੇ ਤੁਸੀਂ? ਲੁਧਿਆਣੇ ਦੇ ਰਹਿਣ ਵਾਲੇ। ਚਲੋ, ਕਮਲ ਦੇ ਫੁੱਲ ਦੇ ਨਿਸ਼ਾਨ ਲਾ ਦਿਓ ਜੀ।
ਲੁਧਿਆਣੇ ਦੇ।
ਬਾਈ ਜੀ, ਕਿੱਥੇ ਰਹਿੰਦੇ ਤੁਸੀਂ? ਹਾਂਜੀ, ਇਹ ਆਪਣੇ ਆਪਣੇ ਘਰ ਦੇ ਬੰਦੇ ਹੈਗੇ।
ਗੁਰੂ ਸਾਹਿਬ ਦੇ। ਚਲੋ, ਸਾਰਿਆਂ ਨੂੰ ਕਹਿਣਾ ਫਿਰ ਤੁਸੀਂ, ਠੀਕ ਹੈ।
ਬਾਈ ਜੀ, ਇੱਕ ਤਰੀਕ ਨੂੰ ਕਮਲ ਦੇ ਫੁੱਲ ਤੇ ਅੱਛਾ, ਵੈਰੀ ਗੁੱਡ,
ਅੱਛਾ, ਚਲੋ ਵਧੀਆ, thank you.
ਠੀਕ ਹੈ। ਫਾਜ਼ਿਲਕਾ, ਫਾਜ਼ਿਲਕਾ ਸੇ ਬੜਾ ਆਸ਼ੀਰਵਾਦ ਆ ਰਹਾ ਹੈ।
ਓ ਨਾਈਸ, ਮੇਰੇ ਵੱਡੇ ਭਰਾ।
ਦਿਖਾਈ ਕੈਮਰੇ ਦੇ ਅੱਗੇ ਕਰੋ।
ਅੱਛਾ ਅੱਛਾ, ਦਿਖਾ ਦਿਓ ਕੈਮ।
ਇਹਨਾਂ ਦੀ ਦਿਓ ਇੰਟਰਵਿਊ ਲੈ ਲਓ ਇਹਨਾਂ ਦੀ। ਤਿੰਨ ਸਾਹਿਬ ਕਿੱਥੇ ਨੇ?
ਚਲੋ
ਠੀਕ ਹੋ?
ਇਹ ਸਪੈਸ਼ਲ ਟ੍ਰੇਨ 'ਚ ਸਫ਼ਰ ਕਰਨ ਆਈਏ, ਤੁਹਾਨੂੰ ਮਿਲਣ ਆਈਏ ਤਾਂ ਕਿ ਤੁਹਾਡੀਆਂ ਦਿੱਕਤਾਂ ਪਰੇਸ਼ਾਨੀਆਂ ਇਹਨੂੰ ਪਤਾ ਲੱਗ ਸਕਣ, ਕਿਉਂਕਿ ਇਹਦਾ ਜਿਹੜਾ ਫਾਦਰ ਹੈ, ਬਾਪ ਇਹਦਾ, ਉਹ ਰੇਲ ਮਿਨਿਸਟਰ ਬਣਨ ਦੇ ਚਾਂਸ ਨਹੀਂ ਹੁੰਦੇ। ਇਸ ਕਰਕੇ ਬਿਜਲੀ ਵਾਲੀ ਟ੍ਰੇਨਾਂ ਦੀ ਤਿਆਰੀ ਹੋ ਰਹੀ ਹੈ। ਵੱਡੀਆਂ ਟ੍ਰੇਨਾਂ ਅਬੋਹਰ ਤੋਂ, ਕਿੱਥੇ ਰਹਿੰਦੇ ਤੁਸੀਂ? ਫਾਜ਼ਿਲਕਾ। ਵੱਡੀਆਂ ਟ੍ਰੇਨਾਂ ਆਪਣੇ ਅਬੋਹਰ ਤੋਂ ਚੱਲਣੀਆਂ ਨੇ ਤਾਂ ਕਿ ਹਰਿਦੁਆਰ, ਦਿੱਲੀ, ਲੁਧਿਆਣਾ ਕਿਤੇ ਵੀ ਤੁਸੀਂ ਜਾਣਾ, ਬਹੁਤ ਵਧੀਆ ਟ੍ਰੇਨਾਂ ਚੱਲਣਗੀਆਂ ਘੱਟ ਕਿਰਾਏ ਤੇ।
ਠੀਕ ਹੈ, ਤੇ ਅੱਗੇ ਪਰਿਵਾਰ 'ਚ ਵੀ ਕਹਿਣਾ, ਠੀਕ ਹੈ, ਕਿ ਵੋਟਾਂ ਆਪਾਂ ਬੀਜੇਪੀ ਨੂੰ ਪਾਣੀ ਹੈ।
ਸੋਢੀ ਸਾਹਿਬ ਆਪਣੇ ਜਿੱਥੇ ਤੁਹਾਡੇ ਰਿਸ਼ਤੇਦਾਰ ਨੇ ਉੱਥੇ ਕਹੋ ਬੀਜੇਪੀ ਨੂੰ, ਨਰਿੰਦਰ ਮੋਦੀ ਨੂੰ ਵੋਟਾਂ ਪਾਉਣੀਆਂ।
ਰਾਈਟ ਸਾਈਡ
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ। ਬਾਈ ਜੀ, ਰਾਣਾ ਗੁਰਮੀਤ ਸਿੰਘ ਸੋਢੀ ਜੀ ਦੀ ਲੜਕੀ ਨੇ ਤੁਹਾਨੂੰ ਸਪੈਸ਼ਲ ਮਿਲਣ ਆਏ ਨੇ ਯੂਥ ਨੂੰ ਕਿ ਆਪਾਂ ਇੱਕ ਤਰੀਕ ਨੂੰ ਕਮਲ ਵਾਲੇ ਫੁੱਲ ਤੇ ਨਿਸ਼ਾਨ ਤੇ ਮੋਹਰ ਲਾ ਕੇ ਇੱਕ ਡਿਵੈਲਪਮੈਂਟ ਕਰਾਉਣ ਵਾਲਾ ਬੰਦਾ ਰਾਣਾ ਗੁਰਮੀਤ ਸਿੰਘ ਸੋਢੀ, ਤੇ ਜੇ ਜਿੱਤ ਕੇ ਇੱਥੋਂ ਦਿੱਲੀ ਜਾਂਦਾ ਉਹਦਾ ਮਿਨਿਸਟਰ ਬਣਨਾ ਤੈਅ ਹੈ, ਕਿਉਂਕਿ ਮੋਦੀ ਸਾਹਿਬ ਦੀ ਸਰਕਾਰ ਆ ਰਹੀ ਹੈ। ਤੇ ਤੁਸੀਂ ਸਾਰੇ ਭਰਾ ਰਲ ਕੇ ਸਾਥ ਦਿਓ, ਤੁਹਾਡਾ ਸਾਥ ਤੇ ਤੁਹਾਡਾ ਹੀ ਵਿਕਾਸ।
Thank you ਜੀ।
ਗੱਡੀ ਨਾਲ ਲਾ ਦਿਓ।
ਦੋ ਮਿੰਟ ਲਾ ਲਈ ਹੁਣ ਆਪਾਂ, ਸ਼ਹਿਰੋਂ ਸਵਾਰੀਆਂ ਨਵੀਆਂ ਚੜ੍ਹ ਜਾਣਗੀਆਂ। ਕੀ ਇਹ
ਠੀਕ ਹੋ?
ਇਹ ਤੁਹਾਨੂੰ ਮਿਲਣ ਆਏ ਨੇ ਤੇ ਟ੍ਰੇਨ ਦਾ ਸਫ਼ਰ ਕਰਨ ਆਏ ਸਪੈਸ਼ਲ, ਧਿਆਨ ਰੱਖਣਾ ਉਹਨਾਂ ਦਾ।
ਕਿਵੇਂ ਜੋਗਿੰਦਰੋ ਆਂਟੀ? ਵਧੀਆ ਆਂਟੀ।
ਕਿੱਥੇ ਰਹਿੰਦੇ ਜੀ ਮਾਤਾ ਜੀ?
ਜਾਣਾ ਚਲੀ ਦੀ।
ਸਰੂਪੇ ਵਾਲੇ। ਤੁਹਾਡੀਆਂ ਵੋਟਾਂ ਵਿੱਚੇ ਆਉਂਦੀਆਂ ਗੁਰੂ ਸਾਹਿਬ ਦੇ, ਤੇ ਰਾਣਾ ਸੋਢੀ
ਇਹ ਰਾਣੇ ਦੀ ਕੁੜੀ।
ਹਾਂ, ਚਲੋ, thank you, thank you.
ਤੁਸੀਂ ਜਾਣਦੇ ਹੀ ਜੇ, ਤੁਹਾਡੀ ਘਰ ਦੀ ਧੀ ਏ ਤੇ ਆਪੇ ਧਿਆਨ ਕਰ ਲਿਆ ਜੀ।
ਅੱਛਾ,
ਆ ਜੀ ਆਂਟੀ।
ਬਾਈ ਜੀ ਕਿੱਥੇ ਰਹਿੰਦੇ ਹੋ?
ਹਾਂਜੀ, ਕੀ ਹਾਲ ਹੈ? ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਕਿੱਥੇ ਰਹਿੰਦੇ ਹੋ?
ਆ ਜੀ, ਕੋਈ ਗੱਲ ਨਹੀਂ।
ਫਾਜ਼ਿਲਕਾ ਜੀ।
ਫਾਜ਼ਿਲਕਾ। ਇਹ ਰਾਣਾ ਗੁਰਮੀਤ ਸਿੰਘ ਸੋਢੀ ਜੀ ਦੀ ਬੇਟੀ ਹੈ ਜੀ, ਇਲੈਕਸ਼ਨ ਲੜ ਰਹੇ ਨੇ ਪਾਰਲੀਮੈਂਟ ਦੀ ਸੀਟ ਤੋਂ, ਤੁਹਾਡੇ ਫਾਜ਼ਿਲਕਾ ਦੀਆਂ ਵੋਟਾਂ ਵਿੱਚ ਨੇ ਤੇ ਬੜੇ
ਅੱਛਾ ਅੱਛਾ, ਸਤਿ ਸ਼੍ਰੀ ਅਕਾਲ। ਹਾਂਜੀ ਹਾਂਜੀ, ਠੀਕ ਹੈ ਜੀ।
ਧਿਆਨ ਰੱਖਣਾ।
ਵਧੀਆ ਬੰਦੇ ਨੇ,
ਹਾਂ,
ਠੀਕ ਹੈ ਜੀ। ਅਸੀਂ ਤਾਂ ਪਹਿਲਾਂ ਬੀਜੇਪੀ ਨਾਲ, ਸਰਜੀਤ ਜਿਆਣੀ ਨਾਲ ਸਾਡਾ ਬਹੁਤ ਨਜ਼ਦੀਕੀ ਆ।
ਵੈਰੀ ਗੁੱਡ।
ਚਲੋ ਚਲੋ,
ਇਹਨਾਂ ਨੇ ਇਹਨਾਂ ਦੀ ਤਮੰਨਾ ਸੀ ਵੀ ਮੈਂ ਰੇਲ 'ਚ ਸਫ਼ਰ ਕਰਕੇ ਨਾ ਆਪਦੀਆਂ ਬੀਬੀਆਂ ਭੈਣਾਂ ਨੂੰ ਪੁੱਛਣਾ ਹੈ ਵੀ ਕੋਈ ਦਿੱਕਤ ਤਾਂ ਨਹੀਂ ਆਉਂਦੀ। ਹਾਂ, ਬਸ ਤੁਹਾਡੀ ਧੀ ਹੈ।
Thank you.
ਹਾਂ, ਤੇ ਗੱਲ ਇਹ ਆ ਵੀ ਐਤਕੀ ਆਪਾਂ ਰਾਣਾ ਸਾਹਿਬ ਨੂੰ ਬੀਜੇਪੀ ਮੋਹਰ ਲਾ ਕੇ ਦਿੱਲੀ ਭੇਜਣਾ ਤੇ ਉਹਨਾਂ ਦੇ ਚਾਂਸ ਨੇ ਰੇਲ ਮੰਤਰੀ ਬਣਨ ਦੇ।
ਬਹੁਤ ਮੋਸਟ।
ਆ ਤਾਰਾਂ ਪਈ ਜਾਂਦੀਆਂ ਨੇ, ਟ੍ਰੇਨਾਂ ਬਹੁਤ ਵੱਡੀਆਂ ਚੱਲੀਆਂ ਨੇ ਅਬੋਹਰ ਤੋਂ। ਮਾਤਾ ਜੀ ਆਸ਼ੀਰਵਾਦ ਦਿਆ ਜੇ ਕੁੜੀ ਦਾ।
ਠੀਕ ਹੈ ਨਾ, ਸਾਰਿਆਂ ਨੂੰ ਕਹਿ ਦਿਓ, ਆਂਢ ਗੁਆਂਢ 'ਚ ਵੀ, ਰਿਸ਼ਤੇਦਾਰਾਂ ਨੂੰ ਵੀ, ਪਲੀਜ਼।
ਨੌਜਵਾਨ ਸਾਥੀਓ,
Thank you.
ਅਸੀਂ ਟ੍ਰੇਨ 'ਚ ਆ ਜੀ, ਬੀੜ ਤੋਂ ਬਾਅਦ ਟ੍ਰੇਨ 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 ਫਿਰੋਜ਼ਪੁਰ ਚ। ਹਾਂ, ਬੀੜ ਹੋਏ ਸੀ, ਉਹਨੂੰ ਦਸ ਹਜ਼ਾਰ ਰੁਪਏ ਵੀ ਦੇ ਦਿੱਤਾ ਸੀ।
ਚਲੋ ਵੀ ਅੱਗੇ ਲਓ।
ਦਸ ਹਜ਼ਾਰ ਰੁਪਏ ਦਿੱਤਾ ਸੀ ਵਾਸਤੇ ਰਾਣਾ ਜੀ ਨੇ ਕਿਹਾ।
ਕੀ ਹਾਲ ਬਾਈ ਜੀ?
ਹਾਂ,
ਬਾਈ ਜੀ, ਰਾਣਾ ਗੁਰਮੀਤ ਸਿੰਘ ਸੋਢੀ ਜੀ ਦੀ ਬੇਟੀ ਹੈ। ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਹੁਣ ਅਸੀਂ ਟ੍ਰੇਨ 'ਚ ਕਰ ਰਹੇ ਸਫ਼ਰ।
ਫਾਜ਼ਿਲਕਾ। ਤੁਹਾਨੂੰ ਪਤਾ ਇਲੈਕਸ਼ਨ ਲੜਦੇ ਪਏ ਰਾਣਾ ਸੋਢੀ ਜੀ ਪਾਰਲੀਮੈਂਟ ਦੀ ਸੀਟ ਤੋਂ, ਤੇ ਚਲੋ ਸਾਡੇ ਗੁਰੂ ਸਾਹਿਬ ਦੀ ਬੜੀ ਡਿਵੈਲਪਮੈਂਟ ਕਰਾਈ ਉਹਨਾਂ ਨੇ ਤੇ ਡਿਵੈਲਪਮੈਂਟ ਕਰਾਉਣ ਦੇ ਸ਼ੌਕੀਨ ਨੇ। ਇਸ ਕਰਕੇ ਤੁਸੀਂ ਨੌਜਵਾਨ ਸਾਥੀ ਮੋਹਰਾਂ ਲਾ ਕੇ ਕਮਲ ਦੇ ਫੁੱਲ ਤੇ ਇਹਨਾਂ ਨੂੰ ਲਿਆਓ। ਫੁੱਲ ਚਾਂਸ ਨੇ ਇਹਨਾਂ ਦੇ ਰੇਲ ਮਿਨਿਸਟਰ ਬਣਨ ਦੇ। ਟ੍ਰੇਨਾਂ ਵੱਡੀਆਂ ਚੱਲਣਗੀਆਂ ਅਬੋਹਰ ਤੋਂ, ਤਾਰਾਂ ਪਈ ਜਾਂਦੀਆਂ ਨੇ।
ਤੇ ਕਰਿਆ ਜੇ ਕਿਰਪਾ ਫਿਰ। ਹਾਂ, ਲਾਇਆ ਮੋਹਰਾਂ।
ਠੀਕ ਹੈ, thank you ਜੀ, thank.
ਮਾਤਾ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ
ਇਹ ਰਾਣਾ ਗੁਰਮੀਤ ਸਿੰਘ ਸੋਢੀ ਦੀ ਬੇਟੀ ਹੈ ਜੀ।
ਕੋਈ ਗੱਲ ਨਹੀਂ, ਬੱਚੀ ਸਾਡੀ ਅੱਗੇ ਸਾਡੇ ਘਰੇ ਗਈ, ਤੇਰੇ ਨਾਲ
ਹਾਂ,
ਅਕਾਲ।
ਟੁਰੇ ਆ ਉਹਦੇ।
ਚਲੋ ਵਧੀਆ ਵਧੀਆ, thank you, thank you.
ਤੁਹਾਡੀ ਧੀ ਹੈ, ਇਹਨੂੰ ਆਸ਼ੀਰਵਾਦ ਦੇਣਾ ਹੈ।
ਇਹ ਸਾਡੀ ਅੱਗੇ ਤੇਰੇ ਨਾਲ ਟੁਰਿਆ ਝੋਲਿਆਂ 'ਚ।
ਹੋ ਚੁੱਕਾ ਹੋ।
ਦੀਦੀ, ਇੱਕ ਗੱਲ ਕਰਨਾ ਚਾਹਨਾ, ਆਪਣੇ ਸਰ ਤੁਸੀਂ ਇੰਟਰਵਿਊ ਕਰ ਰਹੇ ਹੋ। ਤੁਹਾਡੇ ਪਾਪਾ ਦੇ ਟਾਈਮ ਤੇ ਮੇਰਾ ਇੱਕ ਪਰਚਾ ਹੋਇਆ ਮੇਰੇ ਤੇ ਨਾਨਕਪੁਰੇ ਦੇ ਵਿੱਚ ਤਿੰਨ ਸੌ ਦੋ ਦਾ। ਤੁਹਾਡੇ ਪਾਪਾ ਜੀ ਨੇ ਕਹਿ ਕਰਵਾਇਆ ਸੀਗਾ, ਮੈਂ ਉਸ ਕੇਸ 'ਚ ਬਰੀ ਹੋਇਆ। ਅੱਜ ਵੀ ਉਸ ਤੋਂ ਬਾਅਦ ਵੀ ਆਪਾਂ ਉਹੀ ਕੰਮ ਕਰਨੇ ਆ। ਅਸੀਂ ਵੀ ਅੱਜ ਇਸ।
ਚਲੋ ਛੱਡੋ
ਚਲੋ
ਕੁੜੀ ਨਾਲ ਨਹੀਂ ਆਈ ਗੱਲ ਕਰੀਏ, ਕੋਈ ਹੀਰੇ ਨਾਲ
ਕੀ ਹਾਲ ਹੈ ਜੀ? ਸਤਿ
ਬਾਈ ਜੀ, ਮਾੜਾ ਜਿਹਾ ਐਨ ਹੋ ਜਾਓ, ਮਾੜਾ ਜਿਹਾ ਐਨ ਹੋ ਜਾਓ। ਹਾਂਜੀ, ਨਮਸਤੇ ਜੀ। ਇਹ ਰਾਣਾ ਗੁਰਮੀਤ ਸਿੰਘ ਸੋਢੀ ਦੀ ਬੇਟੀ ਹੈ ਜੀ।
ਕੀ ਹਾਲ ਹੈ ਜੀ? ਸਤਿ ਸ਼੍ਰੀ ਅਕਾਲ।
ਫਿਰੋਜ਼ਪੁਰ ਪਾਰਲੀਮੈਂਟ ਤੋਂ ਇਲੈਕਸ਼ਨ ਲੜ ਰਹੇ ਨੇ ਬੀਜੇਪੀ ਦੇ ਕਮਲ ਦੇ ਨਿਸ਼ਾਨ ਤੇ, ਤੇ ਬਹੁਤ ਹੀ ਵਧੀਆ ਇਨਸਾਨ ਨੇ ਜੀ। ਬੜੀ ਡਿਵੈਲਪਮੈਂਟ ਗੁਰੂ ਸਾਹਿਬ ਦੀ ਕਰਾਈ ਉਹਨਾਂ ਨੇ, ਤੇ ਹੁਣ ਲੋਕ ਸਭਾ ਤੋਂ ਇਲੈਕਸ਼ਨ ਲੜ ਰਹੇ ਨੇ। ਤੁਸੀਂ ਸਾਰਿਆਂ ਨੇ ਕਿਰਪਾ ਕਰਨੀ ਇੱਕ ਤਰੀਕ ਨੂੰ। ਬਾਈ ਜੀ, ਧਿਆਨ ਰੱਖਣਾ ਬੱਚੇ।
ਕਿੱਥੋਂ ਦੇ ਹੋ ਤੁਸੀਂ? ਫਿਰੋਜ਼ਪੁਰ ਦੇ ਹੋ, ਚਲੋ ਠੀਕ ਹੈ।
ਚਲੋ ਉਹ ਅੱਗੇ।
ਬਾਏ। ਭਾਜੀ, I'm in the train.
ਸਤਿ ਸ਼੍ਰੀ ਅਕਾਲ by. ਬਾਈ, ਕਿੱਥੋਂ ਰਹਿਣ ਵਾਲੇ ਹੋ?
I'm not going. I'm cam uh, from here, go, GURUHARSAHAI to Firozpur.
Jagraon ਦੇ। ਚਲੋ, ਬੀਜੇਪੀ ਦੇ ਨਿਸ਼ਾਨ ਤੇ ਮੋਹਰਾਂ ਲਾਣੀਆਂ ਨਰਿੰਦਰ ਭਾਈ ਮੋਦੀ ਜੀ ਦੇ, ਮਾੜਾ ਸਾਥ ਦੇਣਾ ਉਹਨਾਂ ਦਾ। ਤੁਸੀਂ ਬਾਈ ਕਿੱਥੋਂ ਰਹਿਣ?
Campaigning. ਹਾਂ ਹਾਂਜੀ।
ਹਾਂਜੀ, ਫਿਰ ਤਾਂ ਤੁਸੀਂ ਸਾਡੇ ਘਰ ਦੇ ਪਰਿਵਾਰ ਦੇ ਬੰਦੇ ਹੋ।
I'll call you.
ਇਹ ਰਾਣਾ ਸਾਹਿਬ ਦੀ ਬੇਟੀ ਏ, ਮਿਲਣ ਆਈ ਏ।
ਹਾਂਜੀ। Yeah, yeah. I'll call you.
ਸਰਕਾਰ ਨਰਿੰਦਰ ਮੋਦੀ ਦੀ ਬਣਦੀ ਏ।
I'll call you. Can't hear.
ਜੇ ਚੰਗਾ ਬੰਦਾ ਪੜ੍ਹਿਆ ਲਿਖਿਆ ਮੰਗ ਸਕਦਾ ਆਪਣੇ ਆਪਣੇ ਵਾਸਤੇ ਕੁਛ। ਇਸ ਕਰਕੇ ਆਪਾਂ ਸਾਰੇ ਭਰਾ ਰਲ ਮਿਲ ਕੇ ਸਾਥ ਦਈਏ, ਆਪਣੇ ਆਪਣੇ ਸ਼ਹਿਰ ਦਾ ਹੀ ਨੁਮਾਇੰਦਾ ਦਿੱਲੀ ਭੇਜੀਏ ਇਹਨੂੰ।
ਇੱਧਰ
ਚੱਲ, ਸਤਿ ਸ਼੍ਰੀ
ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਇਹ ਰਾਣਾ ਸੋਢੀ ਸਾਹਿਬ ਦੀ ਬੇਟੀ ਹੈ ਜੀ, ਸਾਨੂੰ ਮਿਲਣ ਆਈ ਹੈ, ਟ੍ਰੇਨ 'ਚ ਸਫ਼ਰ ਕੀਤਾ ਉਹਨੇ।
ਬਾਈ ਜੀ, ਕਿੱਥੋਂ ਰਹਿਣ ਵਾਲੇ ਹੋ? ਫਿਰੋਜ਼ਪੁਰ ਦੇ। ਫਿਰ ਤੁਹਾਡੇ ਘਰ ਦਾ ਨੁਮਾਇੰਦਾ ਜਿਹੜਾ ਆਪਾਂ ਦਿੱਲੀ ਭੇਜਣਾ, ਤੇ ਬੜਾ ਹੀ ਸਮਝਦਾਰ ਤੇ ਡਿਵੈਲਪਮੈਂਟ ਕਰਾਉਣ ਵਾਲਾ ਬੰਦਾ ਹੈ।
ਫਿਰੋਜ਼ਪੁਰ ਦੇ।
ਤੇ ਇਸ ਕਰਕੇ ਪੰਜ ਸਾਲ ਬਾਅਦ ਮੌਕਾ ਮਿਲਿਆ ਆਪਾਂ ਨੂੰ, ਤੇ ਸਾਰੇ ਰਿਸ਼ਤੇਦਾਰਾਂ ਨੂੰ, ਸਾਰਿਆਂ ਨੂੰ, ਭੈਣ ਭਰਾਵਾਂ ਨੂੰ ਕਹਿ ਕੇ ਆਸ਼ੀਰਵਾਦ ਦੇਣਾ ਪੁਰਾਣੇ ਸੋਢੀ ਨੂੰ।
ਚਲੋ,
ਸੋਢੀ ਜੀ ਦੀ ਬੇਟੀ ਹੈ, ਇਲੈਕਸ਼ਨ ਲੜ ਰਹੇ ਫਿਰੋਜ਼ਪੁਰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ।
ਕਿੱਥੋਂ ਰਹਿਣ ਵਾਲੇ ਹੋ? ਕਿੱਥੇ ਪੈਂਦਾ ਹੈ? ਹਾਂਜੀ, ਅੱਛਾ ਅੱਛਾ, ਹਾਂ। ਚਲੋ, ਤੁਹਾਡਾ ਭਰਾ ਹੈ, ਆਪਣੇ ਸ਼ਹਿਰ ਦਾ ਨੁਮਾਇੰਦਾ, ਮਹਾਰਾਜ ਆਸ਼ੀਰਵਾਦ ਦੇਣਾ। ਹਾਂ, ਮਿਹਰਬਾਨੀ।
ਚਲੋ, ਧਿਆਨ ਰੱਖਣਾ ਸਾਰੇ ਵੋਟਾਂ ਵਾਸਤੇ।
ਬਾਈ ਜੀ, ਕਿੱਥੋਂ ਦੇ ਰਹਿਣ ਵਾਲੇ ਹੋ? ਕਿੱਥੋਂ ਦੇ ਰਹਿਣ ਵਾਲੇ ਹੋ? ਗੁਰੂ ਸਾਹਿਬ ਤੋਂ। ਤੁਹਾਡੇ ਘਰ ਦਾ ਬੰਦਾ ਰਾਣਾ ਸੋਢੀ ਪਾਰਲੀਮੈਂਟ ਦਾ ਇਲੈਕਸ਼ਨ ਲੜਦਾ ਵਾ ਫਿਰੋਜ਼ਪੁਰ ਦੀ ਸੀਟ ਤੋਂ, ਤੇ ਪੰਜ ਸਾਲ ਬਾਅਦ ਮੌਕਾ ਮਿਲਿਆ। ਜੇ ਜਿੱਤਦਾ, ਸਰਕਾਰ ਮੋਦੀ ਦੀ ਬਣੀ ਪਈ ਹੈ, ਤੇ ਇਹਦਾ ਮੰਤਰੀ ਬਣਨਾ ਤੈਅ ਹੈ। ਤੇ ਡਿਵੈਲਪਮੈਂਟ ਤੁਹਾਨੂੰ ਪਤਾ ਹੀ ਹੈ ਸਾਰੀ, ਫਿਰ ਵਿਕਾਸ ਹੀ ਵਿਕਾਸ।
ਬਾਊ ਜੀ ਨਮਸਕਾਰ ਜੀ। ਬਾਊ ਜੀ ਕਿੱਥੋਂ ਰਹਿਣ ਵਾਲੇ ਹੋ? ਬਾਊ ਜੀ ਰਾਣਾ ਗੁਰਮੀਤ ਸਿੰਘ ਸੋਢੀ ਦੀ ਬੇਟੀ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਲੋਕਰ ਤੋਂ। ਤੁਹਾਡੀਆਂ ਵੋਟਾਂ ਵੇਚਣੇ ਬੜੀਆਂ ਜ਼ਰੂਰੀ ਨੇ। ਪੜ੍ਹਿਆ ਲਿਖਿਆ ਬੰਦਾ, ਡਿਵੈਲਪਮੈਂਟ ਕਰਾਉਣ ਵਾਲਾ। ਸਾਡੇ ਗੁਰੂ ਸਾਹਿਬ ਦੀ ਬੜੀ ਕਰਾਈ ਹੈ। ਹੁਣ ਲੋਕ ਸਭਾ ਫਿਰੋਜ਼ਪੁਰ ਤੋਂ ਆ ਗਿਆ, ਦਿੱਲੀ 'ਚ ਗੱਲ ਕਰਨ ਵਾਲਾ ਬੰਦਾ ਹੈ ਮਤਲਬ। ਤੇ ਹੁਣ ਆਪਾਂ ਪੰਜ ਸਾਲ ਬਾਅਦ ਮੌਕਾ ਆਇਆ, ਸਾਰੇ ਭਰਾ ਰਲ ਕੇ ਇਹਨੂੰ ਲਿਆਈਏ।
ਠੀਕ ਹੈ।
ਇਹਦਾ ਮੰਤਰੀ ਬਣਨਾ ਵੀ ਤੈਅ ਹੈ ਪਹਿਲਾਂ ਹੀ, ਤੇ ਆਈਡੀਆ ਵੀ ਰੇਲ ਮੰਤਰੀ।
ਅੱਛਾ,
ਉਹਨਾਂ ਨੇ ਆਰਡਰ ਕੀਤਾ ਵੀ ਤਾਰਾਂ ਤੂਰਾਂ ਪੈਂਦੀਆਂ ਪਈਆਂ, ਜਾ ਕੇ ਵੇਖ ਕੇ ਆਓ ਤੇ ਸਾਰਾ ਸਰਵੇ ਕਰੋ।
ਠੀਕ।
ਤੇ ਤੁਸੀਂ ਹੁਣ ਇੱਕ ਤਰੀਕ ਨੂੰ ਸਾਰੇ ਭਰਾਵਾਂ ਨੇ ਆਸ਼ੀਰਵਾਦ ਦੇਣਾ, ਠੀਕ ਹੈ ਬਾਈ?
ਫੁੱਲ ਦਾ ਬਟਨ।
ਸੋਢੀ ਜੀ ਦੀ ਬੇਟੀ ਹੈ ਜੀ, ਸਪੈਸ਼ਲ ਟ੍ਰੇਨ ਦਾ ਸਫ਼ਰ ਕਰਨ ਆਏ, ਤੁਹਾਨੂੰ ਮਿਲਣ ਆਏ ਨੇ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਤੁਹਾਨੂੰ ਪਤਾ ਰਾਣਾ ਸਾਹਿਬ ਇਲੈਕਸ਼ਨ ਲੜਦੇ ਪਏ ਨੇ ਫਿਰੋਜ਼ਪੁਰ ਤੋਂ। ਕਿੱਥੇ ਰਹਿੰਦੇ ਹੋ?
ਮੈਂ ਫਾਜ਼ਿਲਕਾ ਤੋਂ।
ਫਾਜ਼ਿਲਕਾ।
ਹਾਂਜੀ ਹਾਂ ਹਾਂ ਬਿਲਕੁਲ
ਪੜ੍ਹਿਆ ਲਿਖਿਆ ਬੰਦਾ, ਵਧੀਆ ਇਨਸਾਨ ਹੈ, ਡਿਵੈਲਪਮੈਂਟ ਦਾ ਸ਼ੌਕੀਨ ਹੈ ਤੇ support ਕਰਨੀ ਹੈ।
ਕੱਟੜ fan of Modi ji, don't worry, but you should also speak something
Thank you, thank you ਜੀ, thank.
ਕੋਈ ਤਾਂ ਮੈਨੂੰ ਲੱਗਦਾ ਰੇਲਵੇ ਬਸਤੀ ਨੂੰ ਆਏ ਹੋ।
ਹਾਂਜੀ, we've been speaking
instead of him.
Sonu Sonu ਵੀ sister,
only.
You say some words, share your some words with them.
We've been speaking.
That
ਇਹ ਆਪਣੇ ਸ਼ਹਿਰ ਦੀ
Thank you.
will impact, isn't it?
ਕੁੜੀ ਹੈ ਜੀ, ਇਹਦਾ ਬ੍ਰਦਰ ਮੇਰਾ
ਅੱਛਾ ਅੱਛਾ ਜੀ,
Let her to speak something
ਦੋਸਤ ਹੈ।
ਚਲੋ ਚਲੋ, please, ਠੀਕ ਹੈ ਨਾ।
because there is video going on.
ਇੱਕ ਤਰੀਕ ਨੂੰ ਜਿੰਨੀ ਮਰਜ਼ੀ ਗਰਮੀ ਹੋਵੇ,
ਸਾਡੀ ਸਾਡੀ ਬੜੀ ਵੀਡੀਓਜ਼ ਗਈ ਹੈ।
You express your words. ਵੋਟ ਜ਼ਰੂਰ ਪਾਉਣਾ।
ਹਾਂ, Thank you.
ਇੰਪੈਕਟ ਹੋਏਗਾ, ਸਮਝੋ ਪਲੀਜ਼।
ਇਹ ਹਰ ਜਗ੍ਹਾ ਲੱਗ
ਰਾਣਾ ਸੋਢੀ ਜਿੰਦਾਬਾਦ, ਰਾਣਾ ਸੋਢੀ ਜਿੰਦਾਬਾਦ।
ਐਨੂੰ ਆਂਦਾ ਤੂੰ ਲਾ, ਹੁਣ ਮੇਰਾ ਸਿਰ ਪੀੜ ਕਰਨ ਲੱਗਾ ਬੋਲ ਬੋਲ ਕੇ।
ਆ ਜਾਓ।
ਇਹ ਰਾਣਾ ਸੋਢੀ ਸਾਹਿਬ ਦੀ ਬੇਟੀ ਹੈ ਜੀ, ਇਹ ਉਹ ਬੀਜੇਪੀ ਤੋਂ ਇਲੈਕਸ਼ਨ ਲੜ ਰਹੇ ਨੇ। ਇਹ ਤੁਹਾਨੂੰ ਮਿਲਣ ਆਈ ਸਪੈਸ਼ਲ, ਤਾਂ ਕਿ ਜਿਹੜੀਆਂ ਟ੍ਰੇਨਾਂ 'ਚ ਰਸ਼ ਹੈ, ਵੱਡੀਆਂ ਟ੍ਰੇਨਾਂ ਚਲਾਈਆਂ ਜਾ ਸਕਣ।
ਤਾਂ ਹੀ ਸਮੱਸਿਆ ਦਾ ਪਤਾ ਲੱਗਦਾ ਨਾ, ਜੇ ਅੰਦਰ ਨੇਤਾ ਦਾ ਸਫ਼ਰ ਕਰੇਗਾ ਫਿਰ ਹੀ ਮੁਸੀਬਤ ਪਤਾ ਲੱਗਦਾ
ਹਾਂ हाँ, उसको पता लगता है
ਹਾਂ,
ਕੀ ਮੁਸੀਬਤ ਹੈ, ਫਿਰ ਤਾਂ ਹੀ ਅੱਗੇ
ਕੀ मुसीबत है।
ਚਲੋ, ਧਿਆਨ ਨਾਲ ਤੁਸੀਂ ਇੱਕ ਤਰੀਕ ਨੂੰ ਫੁੱਲ ਦਾ ਬਟਨ
ਆਵਾਜ਼ ਉਠਾਉਣਗੇ।
इसको हमने बोला कि ट्रेन में नहीं चढ़ना है, वहाँ भीड़ होती है, गर्मी होती है।
ਦਬਾਣਾ ਹੈ, ਠੀਕ ਹੈ? ਚੱਲ ਚੱਲ।
कहती मैं जाना ही जाना है। उनको भी गर्मी लगती है जो रोज ट्रेन में आते हैं।
हाँ, तभी तो पता चलेगा कि सबकी क्या मतलब हालत है और क्या हम कर सकते हैं।
सही बात क्या सही बात है। ग्राउंड की यही है, ग्राउंड लेवल से आप जुड़े तो ਬਕੈਨ ਪਿੰਡ ਹੈ ਸਾਡਾ, ਅਸੀਂ ਤਾਂ ਨਾਲ ਹੀ ਜੁੜੇ ਹਾਂ, ਬੀਜੇਪੀ ਦੇ ਨਾਲ ਜੁੜੇ ਹਾਂ ਅਸੀਂ ਤਾਂ ਫੈਨ
ਕਿੱਥੋਂ ਦੇ ਰਹਿਣ ਵਾਲੇ ਹੋ? ਕਿੱਥੇ ਪੈਂਦਾ? ਵੈਰੀ ਗੁੱਡ, ਵੈਰੀ ਗੁੱਡ।
ਚਲ,
ਦੂਜਿਆਂ ਨੂੰ ਵੀ ਜੋੜੋ।
ਹੈ ਰਾਣਾ ਸੋਢੀ ਦੇ ਨਹੀਂ, ਬਹੁਤ ਆਪ ਵੀ ਜੁੜਦੇ ਹੈ।
ਸਾਰਿਆਂ ਨੂੰ ਵੀ ਕਹੋ, ਠੀਕ ਹੈ ਨਾ? ਹਾਂ, ਸਾਰਿਆਂ ਨੂੰ ਕਹੋ। ਹਾਂਜੀ, ਕੀ ਹਾਲ ਹੈ?
ਤੁਹਾਨੂੰ ਤਾਂ ਪਤਾ ਹੀ ਹੈ ਵੀ ਰਾਣਾ ਸਾਹਿਬ ਇਲੈਕਸ਼ਨ ਲੜ ਰਹੇ ਨੇ, ਇਹ ਸਪੈਸ਼ਲ ਮਿਲਣ ਆਏ ਨੇ ਤੁਹਾਨੂੰ ਜੀ,
ਚਲੋ ਜੀ।
ਕਿਉਂਕਿ ਬੰਦਾ ਵਧੀਆ, ਦਿੱਲੀ ਗੱਲਬਾਤ ਕਰਨ ਵਾਲਾ ਬੰਦਾ। ਜੇ ਆਪਾਂ ਇੱਥੋਂ ਜਿਤਾ ਕੇ ਭੇਜਦੇ ਹਾਂ, ਇੱਕ ਵਧੀਆ ਵਕੀਲ ਭੇਜਦੇ ਪਏ ਆਪਾਂ ਆਪਦਾ, ਆਪਣੇ ਬੱਚਿਆਂ, ਨੌਜਵਾਨ ਸਾਥੀਆਂ ਦਾ ਜਿਹੜਾ ਭਵਿੱਖ ਹੈ ਉਹ ਵਿਕਾਸ ਹੋਏਗਾ ਤੇ ਨਸ਼ਿਆਂ ਤੋਂ ਦੂਰ ਰਹਿਣਗੇ।
ਤੁਸੀਂ ਵੀ ਕਿੱਥੇ ਹੋ? ਅੱਛ-
ਹਾਂ, ਕੀ ਹਾਲ ਬਾਈ?
ਕੀ ਹਾਲ ਹੈ ਜੀ? ਸਤਿ ਸ਼੍ਰੀ ਅਕਾਲ।
ਇਹ ਰਾਣਾ ਗੁਰਮੀਤ ਸਿੰਘ ਸੋਢੀ ਜੀ ਦੀ ਬੇਟੀ ਹੈ, ਇਹ ਤੁਹਾਨੂੰ ਮਿਲਣ ਆਈ ਹੈ, ਕਿਉਂਕਿ ਤੁਹਾਨੂੰ ਪਤਾ ਵੀ ਰਾਣਾ ਸਾਹਿਬ ਇਲੈਕਸ਼ਨ ਲੜ ਰਹੇ ਨੇ ਇੱਕ ਤਰੀਕ ਨੂੰ ਬੀਜੇਪੀ ਦੇ ਕਮਲ ਦੇ ਨਿਸ਼ਾਨ ਤੇ। ਵਧੀਆ ਡਿਵੈਲਪਮੈਂਟ ਕਰਾਉਣ ਵਾਲਾ ਬੰਦਾ, ਚੰਗੀ ਸੋਚ ਦਾ ਮਾਲਕ ਹੈ, ਕਿਉਂਕਿ ਅਸੀਂ ਗੁਰੂ ਸਾਹਿਬ ਚਾਰ ਵਾਰੀ ਐਮਐਲਏ ਬਣਾ ਕੇ ਭੇਜਿਆ ਉਹਨੂੰ, ਉਹਨੇ ਸਾਡੀ ਬੜੀ ਡਿਵੈਲਪਮੈਂਟ ਕਰਾਈ ਹੈ। ਤੇ ਸਰਕਾਰ ਮੋਦੀ ਦੀ ਬਣਦੀ ਹੈ, ਥੋੜੇ ਜਿੱਤ ਕੇ ਚਲਾ ਜਾਂਦਾ ਤਾਂ ਉਹਦਾ ਮਿਨਿਸਟਰ ਬਣਨਾ ਤੈਅ ਹੈ। ਜੇ ਆਪਣੇ ਏਰੀਆ ਦਾ ਮਿਨਿਸਟਰ ਹੋਏਗਾ, ਕੋਈ ਵੱਡੀ ਇੰਡਸਟਰੀ, ਕੋਈ ਵੱਡੀ ਚੰਗੀ ਟ੍ਰੇਨ,
ਇਹ ਹਰ
ਸਾਰੀਆਂ ਟ੍ਰੇਨਾਂ ਏਸੀ ਹੋ ਜਾਣ।
ਕੋਈ ਯੂਨੀਵਰਸਿਟੀ, ਸਭ ਵਧੀਆ ਕਰਾਉਣ ਵਾਲਾ ਬੰਦਾ ਉਹ। ਸਾਰਿਆਂ ਨੇ, ਸਾਰੇ ਭਰਾਵਾਂ ਨੇ ਮਿਹਰ ਕਰਨੀ ਹੈ, ਸਾਰੇ ਸਾਥੀਆਂ ਨੂੰ ਕਹਿਣਾ ਬੱਚੇ ਧਿਆਨ ਰੱਖਣਾ।
ਠੀਕ ਹੈ, ਸਾਰਿਆਂ ਨੂੰ ਕਹਿਣਾ। ਚਲੋ ਇੱਥੇ।
ਸਰ, ਕਿੱਥੋਂ ਰਹਿਣ ਵਾਲੇ ਹੋ? ਇਹ ਰਾਣਾ ਸੋਢੀ ਸਾਹਿਬ ਦੀ ਬੇਟੀ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਉਹ ਇਲੈਕਸ਼ਨ ਲੜ ਰਹੇ ਨੇ ਪਾਰਲੀਮੈਂਟ ਫਿਰੋਜ਼ਪੁਰ ਦਾ, ਤੁਹਾਨੂੰ ਪਤਾ ਹੀ ਹੈ, ਬੀਜੇਪੀ ਵੱਲੋਂ। ਇੱਕ ਵਧੀਆ ਚੰਗੇ ਇਨਸਾਨ ਨੇ ਜੀ। ਸਾਡੇ ਗੁਰੂ ਸਾਹਿਬ ਦੇ ਚਾਰ ਵਾਰੀ ਐਮਐਲਏ ਰਹੇ ਨੇ, ਬੜਾ ਵਿਕਾਸ ਕਰਾਇਆ ਉਹਨਾਂ ਨੇ। ਚੰਗੀ ਸੋਚ ਦੇ ਮਾਲਕ ਨੇ। ਨਰਿੰਦਰ ਮੋਦੀ ਨਾਲ ਸਿੱਧੀ ਗੱਲਬਾਤ ਹੈ। ਤੇ ਜੇ ਆਪਾਂ ਆਪਦੇ ਘਰ ਦਾ ਬੰਦਾ ਇੱਕ ਚੰਗਾ ਵਕੀਲ ਦਿੱਲੀ ਭੇਜਦੇ ਆ ਤੇ ਬਹੁਤ ਵਿਕਾਸ ਦਾ ਲਹਿਰਾ ਆਉਂਦਾ।
ਆ ਜਾਓ, ਆ ਜਾਓ ਅੱਗੇ। ਚਲੋ ਤੁਸੀਂ ਜ਼ਰੂਰ, ਪਲੀਜ਼, thank you.
ਬਾਈ ਜੀ, ਸਾਰਿਆਂ ਨੇ ਆਸ਼ੀਰਵਾਦ ਦੇਣਾ। ਕਿੱਥੋਂ ਦੇ ਰਹਿਣ ਵਾਲੇ ਹੋ? ਬਾਈ ਜੀ, ਰਾਣਾ ਗੁਰਮੀਤ ਸਿੰਘ ਸੋਢੀ ਸਾਹਿਬ ਦੀ ਬੇਟੀ ਹੈ।
ਸਤਿ ਸ਼੍ਰੀ ਅਕਾਲ।
ਤੁਹਾਨੂੰ ਪਤਾ ਪਾਰਲੀਮੈਂਟ ਦਾ ਇਲੈਕਸ਼ਨ ਲੜਦੇ ਪਏ ਸੋਢੀ ਸਾਹਿਬ। ਇਹ ਸਪੈਸ਼ਲ ਤੁਹਾਨੂੰ ਮਿਲਣ ਆਈ ਹੈ, ਦਿੱਕਤ ਪਰੇਸ਼ਾਨੀਆਂ ਪੁੱਛਣ ਬਾਰੇ। ਵਧੀਆ ਡਿਵੈਲਪਮੈਂਟ ਕਰਾਉਣ ਵਾਲਾ ਇਨਸਾਨ ਹੈ ਤੇ ਇੱਕ ਤਰੀਕ ਨੂੰ ਤੁਸੀਂ ਸਾਰੇ ਭਰਾਵਾਂ ਨੇ, ਨੌਜਵਾਨ ਸਾਥੀਆਂ ਨੇ ਸਾਥ ਦੇਣਾ।
ਚਲੋ, thank you.
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਬਾਈ ਜੀ, ਇਹ ਸੋਢੀ ਸਾਹਿਬ ਦੀ ਬੇਟੀ ਹੈ। ਤੁਹਾਨੂੰ ਪਤਾ ਲੋਕ ਸਭਾ ਫਿਰੋਜ਼ਪੁਰ ਤੋਂ ਇਲੈਕਸ਼ਨ ਲੜ ਰਹੇ ਨੇ ਸੋਢੀ ਸਾਹਿਬ। ਇੱਕ ਚੰਗੇ ਇਨਸਾਨ ਨੇ, ਡਿਵੈਲਪਮੈਂਟ ਕਰਾਉਣ ਵਾਲੇ, ਤੁਹਾਡੇ ਆਪਦੇ ਇਲਾਕੇ ਦੇ ਨੇ ਤੇ ਆਪਾਂ ਇਹਨਾਂ ਨੂੰ ਦਿੱਲੀ ਭੇਜੀਏ ਤਾਂ ਕਿ ਇੱਕ ਚੰਗਾ ਵਕੀਲ ਦੇ ਰੂਪ 'ਚ ਆਪਾਂ ਇਹਨਾਂ ਨੂੰ ਭੇਜ ਕੇ ਸੈਂਟਰ 'ਚ ਚੰਗਾ ਕੰਮ ਲੈ ਸਕੀਏ। ਤੇ ਸਾਰੇ ਭਰਾਵਾਂ ਨੇ ਆਸ਼ੀਰਵਾਦ ਦੇਣਾ।
Thank you.
Train 'ਚ ਮਿਲਣ ਆਈ ਹੈ। ਤੁਹਾਨੂੰ ਪਤਾ ਸੋਢੀ ਸਾਹਿਬ ਇਲੈਕਸ਼ਨ ਲੜ ਰਹੇ ਨੇ ਬੀਜੇਪੀ ਤੋਂ। ਇੱਕ ਤਰੀਕ ਨੂੰ ਸਾਰੇ ਭਰਾਵਾਂ ਨੇ, ਆਪਾਂ ਨੂੰ ਪਤਾ ਹੀ ਹੈ, ਵਧੀਆ ਬੰਦਾ ਡਿਵੈਲਪਮੈਂਟ ਕਰਾਉਣਾ, ਤੁਹਾਨੂੰ ਕਿਹੜਾ ਭੁੱਲ ਹੋਣੀ ਹੈ। ਤੇ ਉਹਦਾ ਸਾਥ ਦੇਣਾ ਆਪਾਂ, ਭਰਾਵਾਂ ਵਾਂਗੂ ਸਾਥ ਦੇਣਾ।
ਠੀਕ ਹੈ, ਚਲੋ।
ਬਾਈ ਕੀ ਹਾਲ ਹੈ? ਕਿੱਥੋਂ ਦੇ ਰਹਿਣ ਵਾਲੇ ਹੋ? ਜਲਾਲਾਬਾਦ। ਇਹ ਰਾਣਾ ਸੋਢੀ ਸਾਹਿਬ ਦੀ ਬੇਟੀ ਹੈ, ਸਪੈਸ਼ਲ ਟ੍ਰੇਨ 'ਚ ਤੁਹਾਨੂੰ ਮਿਲਣ ਆਏ ਨੇ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਤੁਹਾਨੂੰ ਪਤਾ ਸੋਢੀ ਸਾਹਿਬ ਇਲੈਕਸ਼ਨ ਲੜ ਰਹੇ ਨੇ। ਇੱਕ ਤਰੀਕ ਨੂੰ ਵਧੀਆ ਬੰਦਾ ਡਿਵੈਲਪਮੈਂਟ ਕਰਾਉਣ ਵਾਲਾ, ਇਹਨੂੰ ਚੁਣੋ। ਆਪਣਾ ਵਧੀਆ ਵਕੀਲ ਇੱਥੋਂ ਦਿੱਲੀ ਜਾਏਗਾ ਤੇ ਡਿਵੈਲਪਮੈਂਟ ਵਾਸਤੇ ਕੋਈ ਵੱਡੀਆਂ ਚੀਜ਼ਾਂ ਇੱਥੇ ਆਪਣੇ ਫਿਰੋਜ਼ਪੁਰ ਹਲਕੇ 'ਚ ਲੈ ਕੇ।
ਵੋਟਾਂ ਪਾਓ ਤੇ ਉਹਨਾਂ ਨੂੰ ਐਮਪੀ ਬਣਾਓ, ਠੀਕ ਹੈ।
ਹਾਂਜੀ, ਅੱਜ ਅਸੀਂ ਲੋਕਲ ਟ੍ਰੇਨ ਦਾ ਸਫ਼ਰ ਕੀਤਾ ਹੈ GURUHARSAHAI ਤੋਂ ਫਿਰੋਜ਼ਪੁਰ ਤੱਕ। ਸਫ਼ਰ ਬੜਾ ਚੰਗਾ ਗਿਆ ਤੇ ਨਾਲ ਸਾਨੂੰ ਬੜੇ ਲੋਕ ਪੈਸੇਂਜਰ ਸਾਨੂੰ ਮਿਲੇ ਅਬੋਹਰ ਤੋਂ, ਫਾਜ਼ਿਲਕਾ ਤੋਂ, ਜਲਾਲਾਬਾਦ ਤੋਂ। ਅਸੀਂ ਲੋਕ ਪੈਸੇਂਜਰਸ ਨਾਲ ਐਵੇਂ ਗੱਲਾਂ ਬਾਤਾਂ ਕੀਤੀਆਂ, ਉਹਨਾਂ ਨੂੰ ਕਾਫੀ ਅਵੇਅਰਨੈਸ ਅਵੇਅਰਨੈਸ ਕਿ ਉਹਨਾਂ ਨੂੰ ਪਤਾ ਹੀ ਸੀਗਾ ਕਿ ਰਾਣਾ ਸੋਢੀ ਲੋਕ ਸਭਾ ਦੀ ਸੀਟ ਲੜਦੇ ਪਏ ਹੈ ਫਿਰੋਜ਼ਪੁਰ ਤੋਂ। ਤਾਂ ਅਸੀਂ ਐਵੇਂ ਗੱਲਾਂ ਬਾਤਾਂ 'ਚ ਉਹਨਾਂ ਦੇ ਲਿੱਤੇ ਵਿਊ ਪੁਆਇੰਟਸ, ਤੇ ਉਹਨਾਂ ਨੂੰ ਵੀ ਕਾਫੀ ਉਮੀਦ ਹੈਗੀ ਹੈ ਕਿ ਐਮਪੀ ਦਾ ਟਿਕਟ ਲੈ ਕੇ ਆਉਣ ਤੇ ਪੂਰੀ ਜਿੱਤ ਹਾਸਿਲ ਕਰਨ। ਤੇ ਨਾਲ ਇੱਕ ਵਜ੍ਹਾ ਤੋਂ ਅਸੀਂ ਅੱਜ ਰੇਲਵੇ ਇੱਕ ਆ ਸਫ਼ਰ ਕੀਤਾ ਹੈ ਕਿ ਸਾਨੂੰ ਵੀ ਪਤਾ ਚੱਲੇ ਕਿ ਲੋਕ ਲੋਕਾਂ 'ਚ ਅਸੀਂ ਹੋਰ ਕੀ ਬਿਹਤਰ ਕਰ ਸਕਦੇ ਹਾਂ ਟ੍ਰੇਨਾਂ 'ਚ। ਲੋਕਲ ਟ੍ਰੇਨ ਸੀਗੀ, ਕਈ ਕਪਾ ਮੈਨੂੰ ਲੱਗਦਾ ਕਈ ਕੰਪਾਰਟਮੈਂਟ ਆਪਾਂ ਨੂੰ ਅਲ ਅੱਡ ਕਰ ਦੇਣੇ ਚਾਹੀਦੇ ਆ ਲੇਡੀਜ਼ ਵਾਸਤੇ, ਕਿਉਂਕਿ ਕਿੰਨੀਆਂ ਲੇਡੀਜ਼ ਇਕੱਲੇ ਸਫ਼ਰ ਕਰਦੀਆਂ ਬੱਚਿਆਂ ਦੇ ਨਾਲ। You know ਇੱਕ ਬਾਬਾ ਜੀ ਉੱਥੇ ਸੀਗੇ, ਕਹਿੰਦੇ ਕਿ ਆਪਾਂ ਨੂੰ ਇਨ ਆਊਟ ਦਾ ਇੱਕ ਅੱਡ ਰਸਤੇ ਬਣਾਉਣੇ ਚਾਹੀਦੇ ਹੈ। ਤੇ ਲੋਕਾਂ ਦੇ ਅਸੀਂ ਲਿੱਤੇ ਵਿਊ ਪੁਆਇੰਟਸ ਲਿੱਤੇ ਤੇ you know at least ਆਪਾਂ ਹਮੇਸ਼ਾ ਸੜਕਾਂ ਦੇ ਨਾਲੀਆਂ ਤੇ ਸਟਰੀਟ ਲਾਈਟਸ ਸਟਰੀਟ ਲਾਈਟਸ ਦੀਆਂ ਡਿਵੈਲਪਮੈਂਟ ਦਾ ਸੋਚਦੇ ਹਾਂ। ਮੈਂ ਕਿ ਆਪਾਂ ਹੋਰ ਅੱਗੇ ਵਧੀਏ, ਸੋਚੀਏ ਕਿ ਜਿਹੜੇ ਲੋਕ ਰੋਜ਼ ਸਫ਼ਰ ਕਰਦੇ ਆ ਕੰਮਕਾਰ ਵਾਸਤੇ, ਅਬੋਹਰ ਜਾਂਦੇ ਆ, ਫਾਜ਼ਿਲਕਾ ਜਾਂਦੇ ਆ, ਰੇਲਵੇ ਡਿਪਾਰਟਮੈਂਟ 'ਚ ਵੀ ਆਪਾਂ ਕੀ ਕਰ ਸਕਦੇ ਹਾਂ ਕਿ ਅੱਗੇ ਮਿਨਿਸਟਰ ਬਣਨ ਮੇਰੇ ਫਾਦਰ ਤੇ ਐਟਲੀਸਟ ਰੇਲਵੇ ਡਿਪਾਰਟਮੈਂਟ ਜਾਂ ਰੇਲਵੇ ਮਿਨਿਸਟਰੀ ਤੋਂ ਅਸੀਂ ਰਿਕੁਐਸਟ ਕਰਕੇ ਬੈਟਰ ਕਨੈਕਟੀਵਿਟੀ ਤੇ ਬੈਟਰ ਕੈਬਿਨਸ ਬਣਾ ਸਕਦੇ ਹਾਂ।
ਜਿੱਦਾਂ ਮੈਡਮ ਫਿਰੋਜ਼ਪੁਰ ਫਾਜ਼ਿਲਕਾ ਬੈਕਵਰਡ ਏਰੀਆ ਹੈ, ਬਾਰਡਰ, ਉਸ ਲੋਕਾਂ ਨੇ ਡਿਮਾਂਡ ਵੀ ਕੀਤੀ ਹੋਣੀ ਕਿ ਹੋਰ ਟ੍ਰੇਨ ਵਧਾਈ ਜਾਵੇ।
ਹਾਂਜੀ, ਉਹਨਾਂ ਨੇ ਕੀਤੀ ਹੈ, ਉਹਨਾਂ ਨੇ ਕੀਤੀ ਹੈ ਕਿ ਸਾਨੂੰ ਕੋਈ ਡਾਇਰੈਕਟ ਚੰਡੀਗੜ੍ਹ ਦੀ ਫਲਾਈਟ ਹੋਏ, ਸੌਰੀ ਟ੍ਰੇਨ ਹੋਏ, ਡਾਇਰੈਕਟ ਕੀ ਕਹਿੰਦੇ ਆ, ਦਿੱਲੀ ਦੀ ਹੋਏ, ਤੇ ਲੋਕਾਂ ਦੀ ਡਿਮਾਂਡਸ ਅਸੀਂ ਸੁਣੀਆਂ। ਸਗੋਂ ਤਦੀ ਇਹ ਇੱਕ ਵਜ੍ਹਾ ਸੀਗੀ ਕਿ ਲੋਕਾਂ ਦੇ ਵਿਚਾਰ ਮਤਲਬ ਸਾਨੂੰ ਕਿਵੇਂ ਪਤਾ ਚੱਲਦੇ, ਅਸੀਂ ਸੋਚਿਆ ਕਿ ਅਸੀਂ ਟ੍ਰੇਨ 'ਚ ਜਾਈਏ ਅੱਡ ਅੱਡ, ਕਿਉਂਕਿ ਬਾਕੀ ਹਲਕਿਆਂ 'ਚ ਜਾਣਾ ਬੜਾ ਮੁਸ਼ਕਲ ਹੈ ਹੁਣੇ। ਤੇ ਇੱਕ ਬੈਸਟ ਤਰੀਕਾ ਸੀ ਸਾਡਾ ਕਿ ਜਦੋਂ ਆਉਂਦਾ ਰੇਲਵੇ ਡਿਪਾਰਟਮੈਂਟ ਦੇ ਵਿੱਚ ਅਸੀਂ ਹੋਰ ਕਿਸ ਤਰ੍ਹਾਂ ਇੰਪਰੂਵਮੈਂਟ ਕਰ ਸਕਦੇ ਹਾਂ।
ਅ, ਅਲੱਗ ਤਰੀਕਾ ਅਪਣਾਇਆ ਤੁਸੀਂ ਚੋਣ ਪ੍ਰਚਾਰ?
ਹਾਂਜੀ, ਇਹ ਅਲੱਗ ਤਰੀਕਾ ਬਣਾਇਆ ਹੈ ਕਿਉਂਕਿ ਸਾਨੂੰ ਵੀ ਪਤਾ ਹੋਣਾ ਚਾਹੀਦਾ ਹੈ ਕਿ ਸਫ਼ਰ ਕਿਵੇਂ ਕਰਦੇ ਆ ਲੇਡੀਜ਼ ਵੀ, ਸਪੈਸ਼ਲੀ ਲੇਡੀਜ਼, ਕਿਉਂਕਿ ਚਲੋ ਆਦਮੀ ਤਾਂ ਫਿਰ ਵੀ you know ਆਪਣਾ ਖੜੇ ਹੋ ਕੇ ਕਰ ਸਕਦੇ ਆ, ਪਰ ਕਿੰਨੇ ਬਜ਼ੁਰਗ ਸੀਗੇ ਉੱਥੇ, ਬਜ਼ੁਰਗ ਸੀਗੇ, ਛੋਟੇ ਬੱਚੇ ਸੀਗੇ, ਤੇ ਕੀ ਮੁਸ਼ਕਲਾਂ ਉਹਨਾਂ ਨੂੰ ਆਉਂਦੀਆਂ ਤੇ ਅਸੀਂ ਉਹਨਾਂ ਦਾ ਕਿਵੇਂ ਸੁਧਾਰ ਕਰ ਸਕਦੇ ਹਾਂ।
ਖੜੇ ਹੋ ਕੇ ਸਭ ਪਹਿਲੀ ਵਾਰ ਲੱਗਦਾ ਤੁਸੀਂ ਸਫ਼ਰ ਕੀਤਾ, ਕਿੱਦਾਂ ਦਾ ਰਿਹਾ?
ਨਹੀਂ ਜੀ, ਮੈਂ ਤਾਂ ਟ੍ਰੇਨ 'ਚ ਬਹੁਤ ਵਾਰੀ ਸਫ਼ਰ ਕੀਤਾ ਹੈ, ਤਾਂ ਮੇਰਾ ਐਕਸਪੀਰੀਅੰਸ ਚੰਗਾ।
ਲੋਕਲ ਟ੍ਰੇਨ।
ਹਾਂਜੀ, ਲੋਕਲ ਟ੍ਰੇਨ 'ਚ ਲੋਕਲ ਟ੍ਰੇਨ 'ਚ ਮੈਂ ਸਫ਼ਰ ਕੀਤਾ। ਇਨਫੈਕਟ ਮੈਂ ਦੋ ਮਹੀਨੇ ਪਹਿਲਾਂ ਵੀ ਕੀਤਾ ਹੈ, ਆਪਣੇ ਸ਼ਹਿਰ ਤੋਂ ਨਹੀਂ ਕੀਤਾ ਬਟ ਦੂਜੇ ਸ਼ਹਿਰ ਤੋਂ ਕੀਤਾ ਤੇ ਚੰਗਾ ਸੀਗਾ ਐਕਸਪੀਰੀਅੰਸ, ਚਲੋ।
Thank you.
ਇਹ ਬੜਾ ਹੀ ਵਧੀਆ ਸਫ਼ਰ ਹੋਇਆ, ਕਿਉਂਕਿ ਸਾਨੂੰ ਕੁਝ ਦਿਨਾਂ ਤੋਂ ਅਸੀਂ ਜਦੋਂ ਵੋਟਰਾਂ ਨੂੰ ਡੋਰ ਟੂ ਡੋਰ ਮਿਲੇ ਤੇ ਉਹਨਾਂ ਦਾ ਕਹਿਣਾ ਸੀਗਾ ਕਿ ਅਸੀਂ ਟ੍ਰੇਨ ਦੀਆਂ ਬੜੀਆਂ ਮੁਸ਼ਕਲਾਂ ਆ ਰਹੀਆਂ ਨੇ, ਕਿਉਂਕਿ ਟ੍ਰੇਨ ਦਾ ਟਾਈਮ ਨਹੀਂ ਸਹੀ ਹੈਗਾ, ਗੱਡੀਆਂ ਘੱਟ ਆਉਂਦੀਆਂ ਨੇ। ਜਿਵੇਂ ਉੱਧਰੋਂ ਇੱਕ ਇੱਕ ਵਜੇ ਚੱਲਦੀ ਏ, ਉਸ ਤੋਂ ਬਾਅਦ ਸ਼ਾਮ ਨੂੰ ਪੰਜ ਵਜੇ ਚੱਲਦੀ, ਉਹਦੇ ਵਿੱਚ ਕੋਈ ਟ੍ਰੇਨ ਨਹੀਂ ਹੈਗੀ, ਲੋਕ ਉਹਦੇ ਵਿੱਚ ਤੰਗ ਸੀਗੇ। ਔਰ ਅਸੀਂ ਸੋਚਿਆ ਕਿ ਲੋਕਾਂ ਦੀ ਤੰਗੀ ਜਾ ਕੇ ਸਿੱਧੀ ਸੁਣੀਏ ਤਾਂ ਕਿ ਅਸੀਂ ਰਾਣਾ ਜੀ ਨੂੰ ਕਹਿ ਕੇ ਉਹਨਾਂ ਦਾ ਹੱਲ ਕਰਾ ਸਕੀਏ। ਅਸੀਂ ਗਏ ਅੱਜ ਟ੍ਰੇਨ 'ਚ, ਸਾਨੂੰ ਗੰਗਾ ਨਗਰ, ਫਾਜ਼ਿਲਕਾ, ਅਬੋਹਰ, ਜਲਾਲਾਬਾਦ ਦੇ ਲੋਕ ਮਿਲੇ, ਪੜ੍ਹੇ ਲਿਖੇ ਲੋਕ ਵੀ ਮਿਲੇ, ਆਮ ਲੋਕ ਵੀ ਮਿਲੇ। ਉਹਨਾਂ ਨੇ ਸਾਨੂੰ ਇੱਕੋ ਗੱਲ ਕਹੀ ਕਿ ਵਾਕਿਆ ਹੀ ਤੁਸੀਂ ਸਾਡੇ ਕੋਲ ਆਏ, ਚਲੋ ਸਾਨੂੰ ਬੜੀ ਖੁਸ਼ੀ ਹੈ ਰਾਣਾ ਸਾਹਿਬ ਦੀ ਬੇਟੀ ਟ੍ਰੇਨ ਦੇ ਵਿੱਚ ਆਈ, ਕੋਈ ਲੀਡਰ ਸਾਡੀ ਸੁਣਨ ਆਇਆ। ਤੇ ਉਹਨਾਂ ਨੇ ਦੱਸਿਆ ਕਿ ਅਸੀਂ ਅਸੀਂ ਤਾਂ ਆਪ ਸੋਚ ਰਹੇ ਹਾਂ ਕਿ ਜਿਹੜੀ ਸਰਕਾਰ ਹੈ ਉਹ ਨਰਿੰਦਰ ਭਾਈ ਮੋਦੀ ਜੀ ਦੀ ਬਣ ਰਹੀ ਹੈ ਤੇ ਰਾਣਾ ਸੋਢੀ, ਉਹ ਕਹਿੰਦੇ ਸਾਨੂੰ ਪਤਾ ਹੈ ਕਿ ਤੁਹਾਡੇ ਗੁਰੂ ਸਾਹਿਬ ਦਾ ਚਾਰ ਵਾਰੀ ਐਮਐਲਏ ਰਹੇ ਨੇ, ਗੁਰੂ ਸਾਹਿਬ ਦਾ ਬੜਾ ਵਿਕਾਸ ਕਰਾਇਆ। ਅੱਜ ਸਾਨੂੰ ਵੀ ਚੰਗਾ ਲੀਡਰ ਜਿਹੜਾ ਅਸੀਂ ਕਹਿੰਦੇ ਸੀ ਗੁਰੂ ਸਾਹਿਬ ਕੋਲ ਏ, ਅੱਜ ਨੌ ਹਲਕਿਆਂ ਨੂੰ ਮਿਲ ਗਿਆ। ਇਹੋ ਜਿਹੀਆਂ ਲੋਕਾਂ ਨੇ ਗੱਲਾਂ ਕੀਤੀਆਂ। ਉਹ ਕਹਿੰਦੇ ਤੁਸੀਂ ਮਤਲਬ ਬੇਪਰਵਾਹ ਹੋ, ਅਸੀਂ ਨਰਿੰਦਰ ਮੋਦੀ ਜੀ ਦੇ ਨਾਲ ਆ, ਖਾਸ ਕਰ ਸੋਢੀ ਜੀ ਦੇ ਨਾਲ ਆ। ਤੇ ਮੇਰਾ ਲੱਗਦਾ ਇਲਾਕਾ ਵੇਖਿਆ ਮੈਂ ਅ, ਇਹਦੇ ਚੋਂ ਸਰਵੇ ਕੀਤਾ ਟ੍ਰੇਨ ਚੋਂ, ਬਹੁਤ ਹੀ ਵਧੀਆ ਵੋਟ ਜਿਹੜੀ ਏ ਫਾਜ਼ਿਲਕਾ, ਅਬੋਹਰ, ਬੱਲੂਆਣਾ, ਜਲਾਲਾਬਾਦ, ਗੁਰੂ ਸਾਹਿਬ ਦੇ ਵਿੱਚੋਂ ਬਹੁਤ ਵੋਟ ਪਈ।